ਗੁਰੂ ਰਸਵੀ ਹੈ ਐਹ ਨਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀ ਹੈ ਉਦ ਦੇ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਂਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵਿਸਾਹੋ ਸਜਣ ਸਚਾ ਪਾਤਸ਼ਾਹ ਸਿਰਸਾਂਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹੋ ਪਤਨਾ ਤੇਰੀ ਵਾਹੇ ਗੁਰੂ ਸਾਹਿਬ ਜੀ ਸਲੋਕਾ ਮਹੱਲਾ 3 ਨੰ ਗੁੜਨ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਮੇਂ ਬਿਤੇ ਸਭ ਪੜ ਥੱਕੇ ਦੂਜੇ ਭਾਏ ਖੁਆਰ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਵੇਂ ਵਿੱਚ ਸਭ ਪੜ ਥੱਕੇ ਦੂਜੇ ਭਾਇ ਖੁਆਰ ਪੜਿਆ ਸੋ ਪੰਡਤ ਬੀਨਾ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜ ਤਤ ਲਹ ਪਾਏ ਮੋਖ ਦਵਾਰ ਗੁਣ નિਧਾਨ ਹਰ ਪਾਏ सहज करे विचार धन व्यापारी नानक गुरमुख नाम आधार महल्ला तीजा ਵੇਣ ਮਨ ਮਾਰੇ ਕੋਈ ਨ ਸਿਜਾਈ ਵੇਖੋ ਕੋਲੇਵਲਾਏ ਏਖ ਧਾਰੀ ਤੀਰਥੀ ਭਵ ਥਕੇ ਨਾ ਇਹੋ ਮਨ ਮਾਰੇ ਅਜਾਈ ਖੇ ਇਹੋ ਮਨ ਜੀਵਤ ਮਰ ਸੱਚ ਰਹੇ ਲਵਲਾਈ ਨਾਨਕ ਇਸ ਮਨ ਕੀ ਮਾਲ ਇਉ ਉਤਰੈ ਹਉਮੈ ਸ਼ਬਦ ਜਲਾਇ ਪੌੜੀ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਿੜਾਵੋ ਇੱਕ ਕਿਨਕਾ ਹਰ ਹਰ ਸੀਗਾਰ ਬਣਾਵੋ ਹਰ ਜਨ ਹਰ ਕਾਪੜ ਪਹਿ ਰੋ ਖੇਮਕਾ ਸ ਸੀਗਾਰ ਮੇਰੇ ਪ੍ਰਭ ਭਾਵੇ ਹਰ ਲਾਗੈ ਪਿਆਰਾ ਪ੍ਰੇਮ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਲੇਖ ਕਾਟੇ ਇੱਕ ਪਲ ਕਾ ਹਰ ਹਰ ਦਇਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਲਿਖ ਕਾਟੈ ਇਕ ਪਲ ਕਾ ਹਰ ਹਰ ਦਇਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ